ਉਵੈ ਸਹਤਕ ਸੰਮਤੀ ਲੋਰੀ ਅਸੋਂ ਕੁਰ ਸੌਂ ਚਟੀ ਐ ਤੁਦ ਪਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਐ ਸੱਜਣਾ ਸੱਚਾ ਪਾਤਸ਼ਾਹ ਸਿਰ ਸ਼ਾਹ ਦਾ ਦੇਸ਼ਾਬ ਜਿਸ ਪਾਸ ਬੈਠਿਆ ਸੋਹੀ ਆ ਦੀਵਾ ਹੈ ਗੁਰੂ ਸਾਹਿਬ ਜੀ ਸਲੋਕ ਮਨ ਲਾਤੀ ਜਾ ਏ ਮਨ ਹਰ ਜੀ ਧਿਆਏ ਤੂੰ ਇੱਕ ਮੜ ਇੱਕ ਜਿਤ ਭਾਏ ਹਰ ਕੀਆ ਸਦਾ ਸਦਾ ਵੜੀ ਆਈਆਂ ਦੇਨਾ ਪਛੋ ਇੱਤੇ ਆਏ ਤੂੰ ਇੱਕ ਮਨ ਇੱਕ ਚਿਤ ਭਾਈ ਹਰ ਕੀਆ ਸਦਾ ਸਦਾ ਵਡਿਆਈਆ ਦੇਨਾ ਪਛੋ ਤਈ ਹਉ ਹਰ ਕੈ ਸਦ ਬਲ ਹਾਰਣ ਜਿਤ ਸੇਵਿਆ ਸੁਖ ਪਾਈ ਹਮ ਸ਼ਬਦ ਜਲਾਈ ਮਹਲਾਤੀ ਜਪ ਆਪੇ ਸੇਵਾ ਲਾਇਨ ਆਪੇ ਬਖਸ਼ਿ ਗਰੇ ਸਭਨਾ ਕਾਮ ਪਿਉ ਆਪ ਹੈ ਆਪੇ ਸਾਰ ਕਰੇ ਨਾਨਕ ਨਾਮ ਧਿਆਇ ਤੈਨ ਨਿਜ ਘਰ ਵਾਸ ਹੈ ਜੁਗ ਜੁਗ ਸੋਭਾ ਹੋਈ ਤੂੰ ਕਰਨ ਕਰਨ ਸਮਰੱਥ ਹੈ ਕਰਤੀ ਮੈਂ ਤੁਝ ਬਿਨ ਅਵਰ ਨ ਕੋਈ ਤੇਦੇ ਆਪੇ ਸੇਸ਼ਟ ਸਿਰ ਜੀ ਸਾਭੇ ਇੱਕੋ ਸ਼ਬਦ ਵਰਤਦਾ ਜੋ ਕਰੇ ਸੋ ਹੋਈ ਵੜਿਆਈ ਗੁਰਮੁਖ ਜੀ ਪ੍ਰਭ ਹਰ ਪਾਵੇ ਸੋਈ ਗੁਰਮੁਖ ਨਾਨਕ ਆਰਾਧਿਆ ਸਭ ਅੱਖ ਧਨ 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 ਗੁਰਸੇ ਵੜਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੁਈ ਗੁਰਮੁਖ ਨਾਨਕ ਅਰਾਧਿਆ ਸਭ ਆਖੋ ਧੰਨ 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 ਗੁਰਸੋਈ ਸੁਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ